ਬਨੇ ਆਂਦੇ ਹੁੰਦੇ ਆ ਜ਼ਿਆਦਾ ਹੀ ਹੁਸਨ ਦਿੱਤਾ ਤੇ।
ਹਾਂ।
ਫੇਰ ਆਂਦੇ ਹੁੰਦੇ ਆ ਤੂੰ ਆਖਣਾ ਤੂੰ ਕੀ ਇਹ ਕੀਤਾ ਵਾ। ਆ ਵੀ ਮੱਝ ਜਿਹੜੀ ਨਾ ਤੇ ਜਿਸ ਤਰ੍ਹਾਂ ਮਰਜ਼ੀ ਕੋਈ ਆਂਦੇ ਹੁੰਦੇ ਆ ਭਾਵੇਂ ਬੀਬੀ ਮੂੰਹ 'ਚ ਹੱਥ ਆ ਇਧਰ ਕੋਈ ਗੱਲਬਾਤ ਹੀ ਨਹੀਂ ਤੇ ਆਵੇ।
ਓਕੇ।
ਨਹੀਂ ਤੇ ਪਹੂ ਲਾਗੇ ਨਹੀਂ ਲੱਗਣ ਦਿੰਦਾ, ਆਪਣੀ ਕਿਹੜੀ ਘਰ ਦੀਆਂ ਪਾਲੀਆਂ ਵਾ। ਕੋਈ ਦਿਹਾੜੀ ਦੀ ਆਈ, ਕੋਈ ਡੰਗ ਦੀ ਆਈ ਆ, ਇਹ ਤੇ ਰਾਤ ਕੱਟਣੀ ਆ।
ਹਾਂ, ਓਕੇ ਓਕੇ ਓਕੇ, ਠੀਕ ਹੈ।
ਤੇ ਹੋਰ ਕੀ, ਦੋ ਤਿੰਨ ਨਾਲ ਨਵਾਉਣਾ ਧਵਾਉਣਾ, ਜੋ ਮੰਗਦੀਆਂ ਉਹ ਖਵਾਉਣਾ ਹੈ।
ਆ ਸੇਵਾ ਸੇਵਾ, ਪੈਰੀਂ ਹੱਥ ਵੀ ਲਾਈ ਦੇ ਵੀ ਛਕ ਲਓ।
ਉਹ ਤੈਨੂੰ ਦੱਸੀ ਗੱਲ ਤੇ ਫੇਰ ਕਿ ਸਿੰਗ ਨੂੰ ਐ ਕਿਤੇ ਟੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਢੋਟੀਆਂ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਤੇ ਨੇੜੇ ਮੰਨ ਲਓ ਵੀ ਨੌਸ਼ਹਿਰਾ, ਖਡੂਰ ਸਾਹਿਬ ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਅੱਜ, ਚਾਰ ਪੰਜ ਐਨੀਮਲਾਂ ਨਾਲ ਸਾਰੇ ਜਾਨਵਰਾਂ ਦੀ ਡਿਟੇਲ ਲੈ ਲਾਂਗੇ। ਹਰ ਵੀਡੀਓ 'ਚ ਹੀ ਰਿਕੁਐਸਟ ਬੇਨਤੀ ਰਹਿੰਦੀ ਆ ਵੀ ਜਿਹੜਾ ਪਸ਼ੂ ਸੱਜਣੋਂ ਪਸੰਦ ਆ ਜਾਂਦਾ, ਤਸੱਲੀ ਕਰਨਾ ਹੱਕ ਆ ਤੁਹਾਡਾ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਆਜੋ ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਸੂਈਆਂ ਸਵਾਈਆਂ ਵਿੱਚ ਸ਼ਾਇਦ ਇੱਕ ਅੱਧੀ ਬੱਚੇ ਤੋਂ ਬਗੈਰ ਸਾਰਾ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਲੈਨੇ ਆ। ਵੀ ਬੜੀ ਨਿੱਗਰ ਨੁੱਗਰ ਮੈਂਹ ਆ ਤੇ ਓਕੇ ਰਿਪੋਰਟ ਆ, ਬੜੀਆਂ ਵਿਰਲਾਂ ਮੁਰਲਾਂ ਲੱਗੀਆਂ ਤੇ ਇਹਦਾ ਵੀ ਕੋਈ ਓੜਾ ਬੰਨਾ ਨਹੀਂ, ਬੱਚਾ ਮੂਹਰੇ ਬੰਨਤਾ। ਤੇ ਆਹ ਆ ਗਈ ਸੱਜਣੋ ਨੀਲੀ ਰਾਵੀ ਦੀ ਝੋਟੀ। ਇੱਥੋਂ ਕਰ ਲੈਨੇ ਆਪਾਂ ਸ਼ੁਰੂ। ਸਫਾਈਆਂ ਸਫੂਈਆਂ ਕਰ ਲਓ ਚੈੱਕ, ਬਾਕੀ ਓਕੇ ਰਿਪੋਰਟ ਆ। ਕੀ ਲੇਖਾ ਜੋਖਾ ਰਹੂਗਾ ਉਹ ਆਪਾਂ ਭਾਊ ਅਨੋਖ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਹੋਰ ਠੀਕ ਠਾਕ ਆ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਠੀਕ ਆ, ਜਿਹੜੀ ਘੜੀ ਲੰਘ ਜੇ ਘੜੀ ਦਾ ਹੀ ਮਸਲਾ ਉਹ ਤੈਨੂੰ ਦੱਸੀ, ਜਿਹੜੀ ਘੜੀ ਲੰਘ ਜੇ ਰੱਬ ਦਾ ਸ਼ੁਕਰ ਕਰਦੇ, ਰੱਬ ਨੇ ਆਰੇ ਲਾਇਆ।
ਚੰਗਾ ਹੀ ਆ ਹਨਾ?
ਉਹ ਤੈਨੂੰ ਦੱਸੀ ਵਿਹਲਿਆਂ ਕੀ ਕਰਨਾ, ਆਰੇ ਲੱਗੇ ਭਰਾਵਾ।
ਆਰੇ ਲਾਇਆ।
ਹੈ ਕਿ ਨਹੀਂ ਗੱਲ?
ਹਾਂ, ਸਿਆਣੀ ਗੱਲ।
ਆਂਦੇ ਹੁੰਦੇ ਆ ਜੇ ਮਤਲਬ ਦੁੱਧ ਪੀਣਾ ਵਾ ਤੇ ਫੇਰ ਪੱਠੇ ਪਾਉਣੇ ਪੈਣੇ ਆ, ਹੈਂ।
ਹਾਂ, ਤੇ
ਤੇ ਜੇ ਡੋਲੂ ਫੜੀਏ ਤੇ ਫਿਰ ਕਿਲੋ ਖੰਡ ਨਾਲ ਬਣਨਾ ਕੁਛ ਨੀ ਗਾ।
ਬਣਨਾ ਕੁਛ ਨਹੀਂ, ਤੇ ਫਿਰ ਗੋਹਾ ਵੀ ਚੱਕਣਾ ਪੈਣਾ ਹਨਾ।
ਉਹ ਤੈਨੂੰ ਦੱਸੀ ਮੈਂ ਗੱਲ ਹੈਂ ਆ ਵੀਡੀਓ ਚ, ਉਹ ਤੈਨੂੰ ਦੱਸੀ ਗੱਲ।
ਇਹਦੇ ਚੱਟੇ ਵੀਡੀਓ 'ਚ ਹੀ ਦੀਦੇ ਆ ਤੇ ਬਾਕੀ ਦਾ ਲਿਬੜਨਾ ਪੈਂਦਾ ਇਹਨਾਂ ਰਾਣੀਆਂ ਦੇ ਮਗਰ
ਲਿਬੜਨਾ ਪੈਣਾ, ਲਿਬੜਨਾ ਪੈਣਾ ਪਈ। ਆਂਦੇ ਹੁੰਦੇ ਆ ਜੇ ਰੱਖਣੀਆਂ ਕਰਮਾਂ ਵਾਲੀਆਂ ਤੇ ਲਿਬੜਨਾ ਪੈਣਾ, ਫਿਰ ਲੀੜੇ ਥੋੜਾ ਵੇਖੇ ਜਾਣੇ ਆ, ਵੇਖੇ ਜਾਣੇ ਆ।
ਵੇਖੇ ਜਾਣੇ ਆ। ਤੇ ਗਰਲਾ ਐਡਰੈਸ ਤਾਂ ਦੱਸੀਏ।
ਐਡਰੈਸ ਆਪਣਾ ਸੰਧੂ ਸਾਹਿਬ ਪਿੰਡ ਢੋਟੀਆਂ ਆ, ਜ਼ਿਲ੍ਹਾ ਆਪਣਾ ਤਰਨਤਾਰਨ ਆ।
ਹਾਂਜੀ,
ਤੇ ਸਾਰੇ ਭਰਾਵਾਂ ਨੂੰ ਪਤਾ ਹੀ ਆ, ਸੇਰੋ ਤੋਂ ਕੋਈ 5 ਕਿਲੋਮੀਟਰ ਆ, ਇੱਧਰ ਗੋਇੰਦਵਾਲ ਤੋਂ ਕੋਈ 15 ਕਿਲੋਮੀਟਰ ਆ।
ਅੱਛਾ,
ਇਹ ਤੇ ਕੁਲਦੀਪ ਸਿੰਘ ਇੱਕ ਮਸ਼ੀਨਾਂ ਵਾ, ਸਵੇਰੇ ਵੀ ਪੈਸੇ ਤੇ ਤਕਾਲਾਂ ਨੂੰ ਵੀ ਪੈਸੇ।
ਓਕੇ।
ਹੁਣ ਦੁੱਧ ਜਿਹੜਾ ਵਾ 70-75 ਰੁਪਈਏ ਖਲੋਣਾ ਨਹੀਂ ਮਿਲਦਾ ਵੀਰ, ਚੰਗਾ ਦੁੱਧ ਲੱਭਦਾ ਕਿੱਥੇ ਆ?
ਹਾਂ, ਨਾ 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 ਨਾ,
ਤੇ ਡੇਹੜੀਆਂ 'ਚ ਜਿਹੜਾ ਵਿੱਚੇ ਭੇਡ ਦਾ, ਵਿੱਚੇ ਬੱਕਰੀ ਦਾ, ਵਿੱਚੇ ਗਾਂ ਦਾ, ਜਿਹੜਾ ਗੁੱਜਰ ਆ ਉਹ ਖੰਗਾਰ ਮਾਰ ਕੇ ਵਿੱਚ ਪਾਉਂਦੇ ਆ, ਉਸ ਤਰ੍ਹਾਂ ਨਹੀਂ ਪਾਉਂਦੇ।
ਹਾਂ,
ਤੇ ਉਹ ਆਪਾਂ ਭੈਣ ਭਰਾ ਦੁੱਧ ਪੀਂਦੇ ਆ, ਤੇ ਜੇ ਘਰਾਂ 'ਚ ਇੱਕ ਅੱਧੀ ਰੱਖੀ ਜਾਵੇ ਤੇ ਬੜੀ ਚੰਗੀ ਗੱਲ ਆ।
ਵਾਹ, ਚੰਗੀ ਗੱਲ।
ਹੁਣ ਪਹਿਲੋਂ ਕੰਮ ਛੱਡ ਗਏ ਆ ਤੇ ਹੁਣ ਵੀਰ ਇੱਧਰ ਆਉਂਦੇ ਆ ਤੇ ਹੁਣ ਭਾਲਦੇ ਆ ਵੀ 65 70 ਦੀ ਚੰਗੀ ਝੋਟੀ ਲੱਭ ਰਹੇ 12 13 ਲੀਟਰ ਵਾਲੀ।
ਨਹੀਂ 65-70 ਦੀ ਬੜੇ ਫੋਨ ਆਉਂਦੇ ਆ, ਕੋਈ 65-70 ਦੀ ਤਾਜ਼ੀ ਮੱਝ ਆ, ਜੇ ਕਿਸੇ ਦੇ ਕੁਲਦੀਪ ਸਿੰਘ ਵੱਸ ਨਹੀਂ ਹੋਣੇ ਤੇ ਲੱਖੋਂ 2-4 ਹਜ਼ਾਰ ਉਧਰ ਜਾਂ ਉਧਰ ਆ।
ਜੇ ਤਾਂ ਯਾਰ ਆਪਾਂ ਨੂੰ ਮੰਨ ਕੇ ਚੱਲ 65 70 ਦੀ ਮਿਲੇ ਤਾਂ ਆਪਾਂ ਵੀ ਦੇ ਦਈਏ ਕਿਸੇ ਨੂੰ,
ਹਾਂ, ਉਹ ਤੈਨੂੰ ਦੱਸੀ ਗੱਲ, ਅਸੀਂ ਤਾਂ ਸਾਨੂੰ ਕੋਈ ਟਿਕਾਣਾ 65-70 ਵਾਲਾ ਦੱਸ ਦੋ।
ਮੈਂ ਨਾ 65 70 ਦੀ ਦਾ
ਅਸੀਂ ਲਿਆ ਲਿਆ ਦੇਈ ਚੱਲਾਂਗੇ।
ਬੜੇ ਦਿਹਾੜੀ ਦੇ ਫੋਨ ਆਉਂਦੇ ਆ, ਕੋਈ ਝੋਟੀ ਤਾਜ਼ੀ 65-70, 65-70 ਦੇ ਤੋਕੜ ਵੀ ਨਹੀਂ ਆਉਂਦੀ ਕੁਲਦੀਪ ਸਿੰਘ।
ਨਹੀਂ ਦੇ ਰਿਹਾ ਗਾਹਕ ਤਾਂ ਹਜੇ ਵੀ ਪੁਰਾਣੇ ਰੇਟ ਤੇ ਬੈਠਾ,
ਹਾਂ, ਉਹ ਤੈਨੂੰ ਦੱਸੀ ਗੱਲ ਆ।
ਪਰ ਇਹ ਪਤਾ ਕੀ ਹਰੇ ਮਤਲਬ ਭੈਣ ਭਰਾ ਨੂੰ ਆਸ ਸੀ ਕਿ ਸ਼ਾਇਦ ਡੰਗਰ ਟੁੱਟੂ ਟੁੱਟੂ 5 7 10 ਟੁੱਟ ਜੂ, ਇਹ ਥੋੜਾ ਹੁਣ ਲੱਖ
ਨਹੀਂ, ਜਿਹੜਾ ਚੰਗਾ ਪਹੂ ਕੁਲਦੀਪ ਸਿੰਘ ਉਹਦਾ ਸਦਾ ਹੀ ਰੇਟ ਰਹਿਣਾ ਹੀ ਰਹਿਣਾ, ਉਹਦਾ ਸਦਾ ਰੇਟ ਰਹਿਣਾ ਵਾ।
ਉਹਦਾ ਸਦਾ ਹੀ ਰਹਿਣਾ, ਉਹਦਾ ਸਦਾ ਹੀ ਰਹਿਣਾ। ਤੇ ਬਾਕੀ ਐ ਸੀ ਨਾ ਭਾਊ ਜੀ, ਅੱਗੇ ਸੂੰਦੀਆਂ ਵੀ 15 15 ਮਈਆਂ ਸੀ ਇੱਕ ਘਰੇ,
ਪੱਕੀ ਗੱਲ ਆ,
ਤੇ ਬਾਕੀ ਕੁਲਦੀਪ ਸਿੰਘ ਭੈਣ ਭਰਾਵਾਂ ਨੂੰ ਇਹ ਆ, ਜਿਹੜਾ ਵੀ ਕੋਈ ਸਾਈ ਪਾਉਂਦਾ ਵਾ 5000 ਤੋਂ ਘੱਟ ਸਾਈ ਨਹੀਂ
ਤੇ ਹੁਣ ਸੂੰਦੀ ਵੀ ਇੱਕ ਹੀ ਆ।
ਪੱਕੀ ਸਾਈ।
ਚਾਹੀਦੀ। ਕੋਈ 500 ਹਜ਼ਾਰ ਪਾ ਕੇ ਮੁੜ ਕੇ ਅਗਲਾ ਬੌੜਦਾ ਨਹੀਂ ਵੀਰ ਮੇਰਾ, ਕਿਉਂ ਉਹ 2 ਦਿਨ ਪਹੂ ਦਿਹਾੜੀ ਵਿਕਣਾ ਹੁੰਦਾ ਵਾ, ਤੇ ਜਦੋਂ 1000 ਰੁਪਈਆ ਪਾ ਕੇ ਪਹੂ ਮੁੜ ਕੇ ਅਗਲੇ ਨੇ ਆਣ ਕੇ ਨਿੰਦ ਪਸੰਦ ਕਰਨੀ ਆ, ਤੇ ਇੱਕ ਤੇ ਆਵੇ ਉਦਣ ਹੀ, ਕਿਉਂ ਅਗਲਾ ਚਵਾਈ ਤੋਂ ਨਾ ਨਹੀਂ ਗਈ, ਭਾਵੇਂ 2 ਦਿਨ ਚੋਵੇ ਫੇਰ ਵੀ ਸਾਈ 5000 ਤੋਂ ਘੱਟ ਨਾ ਪਾਵੇ।
ਠੀਕ ਆ, ਫੋਨ ਹੀ ਨਹੀਂ ਚੱਕਦਾ। ਹਾਂ, ਵਾਕਿਆ, ਹਾਂ, ਸਹੀ ਗੱਲ,
ਹਾਂ, ਸਾਡੀ ਜੇ ਬੋਲ ਨਹੀਂ ਪੂਰੇ ਨਿਕਲਦੇ ਦੁੱਗਣੀ ਦੇ ਕੇ ਤੋਰਾਂਗੇ।
ਹਾਂ, ਤੇ ਦੁੱਗਣੀ ਦੇ ਕੇ ਤੋਰਾਂਗੇ, ਕਿਰਾਇਆ ਵੀ ਨਾਲ ਦੇਵਾਂਗੇ, ਜੋ ਆਖਾਂਗੇ ਉਹ ਨਾ ਨਿਕਲੇ।
ਠੀਕ ਆ।
ਤੇ ਹਾਂ,
ਆਹ ਜਿੰਨਾ ਦੁੱਧ ਦੱਸਿਆ ਉਹ ਅਗਲੇ ਨੇ ਚੋ ਲੈਣਾ,
ਹਾਂ,
ਦੱਸਣਾ ਹੀ ਉਹ ਕੁਲਦੀਪ ਸਿੰਘ ਜੋ ਹੈਗਾ, ਦੱਸਣਾ ਹੀ ਉਹ ਆ। ਇਹ ਥੋੜਾ 8 ਆ ਤੇ ਆਪਾਂ 11 ਕਿਲੋ ਕਹੀਏ, ਉਹ ਕੰਮ ਹੀ ਨਹੀਂ ਕਰਨਾ, ਦੱਸਣਾ ਹੀ ਉਹ ਆ।
ਬਸ ਕੰਮ ਹੀ ਨਹੀਂ ਕਰਨਾ।
ਤੇ ਆਹ ਗੱਲਾਂ ਬਾਤਾਂ ਭਰਾਵਾਂ ਗਾੜੀ।
ਠੀਕ ਆ, ਠੀਕ ਆ। ਤੇ ਆਹ ਨੀਲੀ ਰਾਵੀ ਦਾ ਕੀ ਲੇਖਾ ਜੋਖਾ?
ਇਹ ਆਪਾਂ ਨੂੰ ਕੀ ਨਾ ਨੀਲੀ ਰਾਵੀ ਜਿਹੜੀ ਆ, ਇਹਨੂੰ ਹੋ ਗਏ ਆ 6-7 ਦਿਨ ਸੂਈ ਨੂੰ, ਤੇ ਬੱਚਾ ਇਹਦਾ ਵਿਚਾਰੀ ਦਾ ਮੁੱਕ ਗਿਆ ਵਾ।
ਓਕੇ
ਇਹ ਸੰਧੂ ਸਾਹਿਬ ਆਪ ਤੁਹਾਨੂੰ ਵੀ ਯਾਦ ਹੋਣਾ ਵਾ, ਭੈਣ ਭਰਾਵਾਂ ਨੂੰ ਯਾਦ ਹੋਣਾ, ਆਪਾਂ ਗੱਬਣ ਦੀ ਵੀਡੀਓ ਪਾਈ ਸੀ।
ਓਕੇ, ਠੀਕ ਆ।
ਠੀਕ ਆ, ਇਹਨੇ ਦਿੱਤਾ ਸੀ ਕੱਟਾ, ਕੱਟੇ ਦਾ ਜਿਹੜੀ ਮਗਰਲੀ ਲੱਤ
ਆਪਣੇ ਕੋਲੇ ਵੀਡੀਓ ਪਈਆਂ।
ਹਾਂ, ਵੀਡੀਓ ਪਈਆਂ ਸਾਰਾ,
ਵੀਡੀਓ ਪਈਆਂ ਐਦੋਂ ਪਿੱਛੇ ਕੋਈ 10 ਦਿਨ ਹੋ ਗਏ ਵੀਡੀਓ ਪਾਈ ਨੂੰ, ਇਹ ਗੱਬਣ ਮੱਝ ਪਾਈ ਸੀ ਆਪਾਂ ਵੀਡੀਓ 'ਚ।
ਹਾਂਜੀ,
ਅੱਜ ਇਹਨੂੰ ਕੋਈ 5-6 ਦਿਨ ਸੂਈ ਨੂੰ ਹੋਏ ਆ।
ਓਕੇ
ਦੁੱਧ ਦੇ ਥੱਲੇ ਭਾਵੇਂ 13 ਦੱਸ ਦਈਏ, 14 ਦੱਸ ਦਈਏ, ਦੁੱਧ ਇਹ ਵੇਲੇ ਜਿਹੜਾ ਇਹ 12.5 12 ਲੀਟਰ ਤੋਂ ਬਾਹਰ ਆ।
ਓਕੇ
ਬਹੁਤ ਹੀ ਖਰੀ ਨਿਕਲੀ ਆ।
ਓਕੇ,
ਤੇ
ਹਾਂ,
ਠੀਕ ਆ।
ਅਜੇ ਮੈਲਾ ਮੂਲਾ ਨਹੀਂ ਮਾਰਿਆ ਸੀ ਤੇ ਪੰਜਵਾਂ ਛੇਵਾਂ ਦਿਨ ਸੂਈ ਨੂੰ ਜਾਂਦਾ,
ਫੇਰ ਇਹਨੇ ਦੁੱਧ 14 15 ਦੇ ਜਾਣਾ।
ਤੇ ਟੀਕਾ ਇੱਕ ਦਿਨ ਹੀ ਵੀ ਨਹੀਂ ਲਾਇਆ, ਲਾਉਣ ਦੀ ਲੋੜ ਪਈ।
ਉਹ ਭਾੜੇ ਤੇ ਮਿਲਦੀ ਆ,
ਬਾਕੀ ਨਾੜਾਂ ਇਹਦੇ ਇੱਕ ਹੁੰਦੀ, ਇਹਦੇ ਦੋ ਦੋ ਆ ਦੋਵੇਂ ਪਾਸੇ।
ਓਕੇ, ਨਹੀਂ ਦੁੱਧ ਨੂੰ ਖਰੀ।
ਬਹੁਤੀ ਦੁੱਧ ਨੂੰ ਖੜੀ ਖਰੀ ਨਿਕਲੀ ਆ।
ਆ ਚੈੱਕ ਕਰ ਸਕਦੇ ਜੀ, ਦੂਜੇ ਪਾਸੇ ਵੀ ਇਸ ਤਰ੍ਹਾਂ ਹੀ, ਉਧਰ ਹੀ ਵਿਖਾ ਦਿੰਨੇ ਤੁਹਾਨੂੰ।
ਤੇ
ਓਕੇ, ਤੇ ਚੋਣ ਵਧੀਆ 100 ਦੀ 100।
ਮੈਂ ਨਾ ਗਾਂ ਬਾਤਾਂ ਦੇ
ਕਿ ਪੈਰਾਂ ਤੋਂ ਪੈਰ ਨਹੀਂ ਪੁੱਟਦੀ ਤੇ ਕਰਮਾਂ ਵਾਲੀ,
ਓਕੇ,
ਇੱਧਰ ਵੀ ਵੇਖ ਲਓ ਤੁਸੀਂ, ਚੈੱਕ ਕਰ ਸਕਦੇ
ਹਾਂ, ਇੱਧਰ ਵੀ ਦੋ ਦੋ।
ਇੱਕ ਡੰਗ ਟੀਕਾ ਨਹੀਂ ਲਿਆ,
ਠੀਕ ਆ। ਚੋਣ ਪੋਲਾ ਨਿਕਲਿਆ ਰੂ ਵਰਗਾ।
ਬਹੁਤ ਪੋਲਾ ਨਿਕਲਿਆ।
ਐਨ ਪਹਾੜੇ ਦੇ।
ਤੇ
ਸੂਆ ਸੂਈ ਦੂਜਾ।
ਦੂਜਾ
ਦੂਜਾ ਸੂਆ, ਪਿਓਰ ਦੂਜਾ ਸੂਆ।
ਓਕੇ, ਲੋ ਵੀ ਸੱਜਣੋ, ਕੱਦ ਕਾਠ, ਹਾਂ, ਉਹ ਤਾਂ ਕੁਦਰਤ ਦੇ ਜਿੰਨੇ ਸਾਹ ਲਿਖਾ ਕੇ ਆਇਆ।
ਚਲੋ ਫਲ ਮਰ ਜਾਣਾ ਕਿਸੇ ਦੇ ਵੱਸ ਨਹੀਂਗਾ ਆਪਣੇ ਕੁਲਦੀਪ ਸਿੰਘ। ਹਾਂ, ਉਹ ਤੈਨੂੰ ਦੱਸੀ ਗੱਲ।
ਵਾਕਿਆ ਹੀ। ਤੇ ਬਾਕੀ ਸਰੀਰਕ ਕੱਦ ਕਾਠ ਤਾਂ ਬਹੁਤ ਆ ਝੋਟੀ ਦਾ ਭਾਊ ਜੀ।
ਹਾਂ, ਆ ਸੂ ਕੇ ਲੱਕਾ ਜਾ ਮਾਰ ਗਈ ਦਿਹਾੜੀ, ਦੁੱਧ ਨੂੰ ਬਹੁਤ ਹੀ ਖਰੀ ਨਿਕਲੀ ਕੁਲਦੀਪ ਸਿੰਘ।
ਹਾਂ, ਸ਼ੁਕਰ ਆ ਰੱਬ ਦਾ, ਸ਼ੁਕਰ।
ਫਿਰ ਰੱਬ ਨੇ ਸੁੰਦਰਤਾ ਬਹੁਤੀ ਲਾਈ ਐ, ਐਵੇਂ ਆਖੀ ਨਹੀਂ ਕਿਤੇ ਸਿੰਗ ਵੀ ਰੀਜਨ ਲੈ ਲਿਆ, ਕਿਤੇ ਇਹ ਨਹੀਂਗਾ ਕੋਈ ਸਿੰਗ ਬਣਾਇਆ ਵਾ।
ਹਾਂ ਹਾਂ
ਤੇ ਮਰਜ਼ੀ ਖਿਲਾਰਦੀ, ਕੋਈ ਗੱਲਬਾਤ ਥੋੜਾ ਐ ਥੋੜਾ ਕਿ ਲੱਛੂ ਲੱਛੂ ਕਰੂਗੀ ਕਿਤੇ।
ਹੈਂ, ਉਹ ਤੈਨੂੰ ਦੱਸੀ ਗੱਲ। ਹਾਂ, ਨਾ ਨਾ, ਫਿਰ ਮੂੰਹ ਦੀ ਬਹੁਤ ਮਤਲਬ ਨਾ ਆਂਦੇ ਹੁੰਦੇ ਆ, ਇਹ ਨਹੀਂ ਕਿਤੇ ਮੂੰਹ ਨਾ ਫੜਾਊਗੀ। ਬਸ ਆ ਇਸ
ਸੱਟ ਲੱਗੀ ਦੇ ਮੂੰਹ ਤੇ।
ਹਾਂ, ਨਹੀਂ ਹਾਂ, ਨਹੀਂ ਵਾਕਿਆ ਹੀ ਸ਼ਾਹ ਓਕੇ ਰਿਪੋਰਟ ਆ।
ਤਰ੍ਹਾਂ ਪਹੂ ਮੂੰਹ ਫੜਾਉਂਦਾ ਕਿਤੇ, ਭਾਵੇਂ ਨਿਆਣਾ ਫੜੀ ਫਿਰੇ ਨਹੀਂ। ਹੈਂ, ਮੈਂ ਤੈਨੂੰ ਦੱਸੀ ਕਿਤੇ ਸੁੰਦਰਤਾ ਲਾਈ ਵੇ, ਇਹ ਤੇ ਰੱਬ ਨੇ ਇਹਨੂੰ ਅੱਖਾਂ ਇਹੋ ਜਿਹੀਆਂ ਲਾਈਆਂ, ਭਾਵੇਂ ਬਲਬ ਜਾਦੇ ਤਾਂ ਵੀ ਚਾਨਣ ਕਰੂਗੀ।
ਕਿਆ ਬਾਤ, ਬੜੀ ਚਿੱਟੀਆਂ ਅੱਖਾਂ, ਕਿਆ ਬਾਤ।
ਹਾਂ
ਗਰਲਾਲ ਝੋਟੀ ਝੋਟੀ ਆ।
ਹਾਂ,
ਹਾਂ, ਨਸਲ ਚ ਆ, ਬਾਕੀ ਤੁਸੀਂ ਪਿੱਛੇ ਚੈੱਕ ਕਰਦੇ, ਤੂੰ ਤਾਂ ਐ ਨਿੱਕੀ ਕਿੱਡੀ
ਹਾਂ, ਤੇ ਬਾਕੀ ਪਿੱਛਾ ਕਿੰਨਾ ਚੱਕਮਾ
ਪੂਰਾ ਤੇ ਆ ਵੀ ਚੈੱਕ ਕਰ ਸਕਦੇ ਤੁਸੀਂ, ਦੇਖ ਲਓ।
ਵਾਕਿਆ ਹੀ। ਹਾਂ,
ਬਸ
ਓਕੇ।
ਮੁੱਲ ਐਰਕਾਂ ਕੁਲਦੀਪ ਸਿੰਘ ਆਪਣੇ ਉੜਦੇ ਵਾਲੇ ਹੀ ਹੋਣੇ ਆ।
ਅੱਛਾ, ਸੌਣ ਚੜਾਤਾ ਆਪਾਂ ਤਾਂ 20 ਦਿਨ ਹੋ ਗਏ ਚੜਾਏ ਨੂੰ।
ਆ ਉਹ ਤੈਨੂੰ ਦੱਸੀ ਗੱਲ। ਹਾਂ, ਬਾਕੀ ਭੈਣ ਭਰਾ ਮੁੜ ਕੇ ਬਹੁਤੀ ਬਾਂਹ ਨਾ ਖਿੱਚੇ, ਜੋ ਪਾਉਣਾ ਵਾ ਉਹੋ ਹੀ ਲੈਣਾ ਵਾ, ਹਵਾ 'ਚ ਆਪਾਂ ਰੇਟ ਨਹੀਂ ਪਾਉਣੇ।
ਰੇਟ ਨਹੀਂ ਪਾਉਣੀ।
ਕਿਉਂ ਪਾਉ ਐਵੇਂ ਹਵਾ 'ਚ ਮਤਲਬ ਸਵਾ ਮੰਗੀਏ, ਡੇਢ ਮੰਗੀਏ, ਆਪਾਂ ਜਾਇਜ਼ ਹੀ ਪਾਉਣੇ ਆ।
ਕਰ ਦਿਓ ਕਿਰਪਾ ਫਿਰ।
ਇਹ ਤੇ ਮਤਲਬ ਕਿਰਪਾ ਇਹ ਆਪਾਂ ਮਤਲਬ ਹਾਂ ਨਾ ਹੀ ਜਿਹੜੀ ਨਾ ਇੱਕ 30 ਦੀ ਦੇਵਾਂਗੇ,
ਠੀਕ ਆ, ਕਿੰਨਾ ਕੁ ਕਰ ਦਈਏ?
ਹਾਂ ਨਾ ਹੀ ਇੱਕ 15 ਦੀ ਦੇ ਲੈ ਜੀ।
1 ਲੱਖ
ਮੁੱਲ ਭਾਵੇਂ ਜੋ ਮਰਜ਼ੀ ਮੰਗੀ ਜੀ, ਇੱਕ 15 ਦੀ ਦੇ ਲੈ ਆ,
ਸੰਧੂ ਸਾਹਿਬ 100 ਰੁਪਇਆ ਛੋੜ ਜੇ, ਇੱਕ 10 ਦੀ ਝੋਟੀ ਦੇ ਦਾਂਗੇ,
ਕੋਈ ਲੈ ਲਈਏ।
ਗੱਲ ਹੀ ਕੋਈ ਨਹੀਂ ਆ,
ਇਹ ਪਤਾ ਕੀ ਗੱਲ,
ਤੇਲ ਲਵਾਈ।
ਭੈਣ ਭਰਾਵਾਂ ਨੂੰ ਦਵਾਂਗੇ
ਤੁਹਾਨੂੰ ਵੀ ਪਤਾ ਵਾ, ਤੁਹਾਡੇ ਹੱਥੀਂ ਆਈ ਆ ਮੱਝ, ਆਪਾਂ ਮਹਿੰਗੀ ਬੱਚੇ ਦਾ ਕਰਕੇ ਆਪਾਂ ਇਹ 10 ਵੀ ਡਾਇਆ ਬੱਚੇ ਦਾ ਕਰਕੇ ਹੀ।
ਹਾਂ ਹਾਂ, ਤੇ ਉਹਨੂੰ
ਤੇ ਜਿਹਨੇ ਘਰੇ ਚੋਣੀ ਆ ਤੇ ਉਹਨੇ ਬੱਚੇ ਨੂੰ ਕੀ ਆਖਣਾ, ਕੋਈ ਟੀਕਾ ਨਹੀਂ ਲੈਂਦੀ, ਗੱਲ ਨਹੀਂ ਬਾਤ ਨਹੀਂ।
ਤੇ ਉਵੇਂ ਦੇਣੀ ਵੀ 1.30 ਦੀ ਸੀ
ਉਹ ਤੈਨੂੰ ਦੱਸੀ ਗੱਲ, ਆਪਾਂ ਤੇ
ਪੱਕਾ ਦੇ।
ਹਨਾ?
ਮੈਂ ਨਾ ਪੱਕਾ ਸੁੱਚਾ ਇਹਦੇ।
ਆਂਦੇ ਹੁੰਦੇ 10 20 ਚ ਡਾਊਨ ਡਿਆ, ਤੇ ਤੈਨੂੰ ਵੀ ਇਸ ਗੱਲ ਦਾ ਕਲੀਅਰ ਪਤਾ ਨਾ।
ਪਤਾ ਪਤਾ।
ਤੇ ਬਾਕੀ ਇਹਦਾ ਤੇ ਪ੍ਰੂਫ ਵੀਡੀਓ ਦੇ ਵਿੱਚ ਕੋਈ ਇਹ ਨਹੀਂ ਇਹਨੂੰ ਮਹੀਨਾ ਖੰਡ ਸੂਈ ਨੂੰ, ਇਹ ਤੇ ਵੀਡੀਓ ਪਿਛਲੀ ਕੱਢ ਕੇ ਵੇਖ ਲੈਣ ਕੋਈ।
ਬਾਕੀ ਅੱਜ ਓਕੇ ਰਿਪੋਰਟ ਝੋਟੀ ਹੈ। ਹਾਂ, ਤਾਜੀ।
ਬਾਕੀ
ਹਾਂ, ਉਹ ਦਿਨ ਗੱਭਣ ਸੀ, ਬਾਅਦ ਚ ਸੂੰਦੀ ਆ,
ਹਾਂ,
ਦੋਵੇਂ ਟਾਈਮ ਭੈਣ ਭਰਾ ਚੋਣ ਮਲਤਾਰ ਆ ਗੰਨੇ ਵਰਗੀ ਤੇ।
ਬਹੁਤੀ ਚਵਾਈ ਲੱਗੀ ਆ।
ਓਕੇ।
ਇਹ ਚੋਂ ਤੇ ਆਪਾਂ ਕੋਈ ਕੁਲਦੀਪ ਸਿੰਘ ਕੋਈ 10 20 ਡਾਊਨ ਹੀ ਡਏ ਆ। ਇਹੋ ਹੀ ਆ, ਚਲੋ ਆਂਦੇ ਹੁੰਦੇ ਆ ਪਾਣੀ ਵਗਦਾ ਹੀ ਚੰਗਾ ਲੱਗਦਾ।
ਹਾਂ, ਵਾਕਿਆ ਹੀ ਚੰਗਾ ਹੀ ਲੱਗਦਾ।
ਤੇ ਬਾਕੀ ਐਵੇਂ ਆਖੀ ਰੱਬ ਨੇ ਇਹਨੂੰ ਹੁਸਨ ਬੜਾ ਦਿੱਤਾ ਵਾ, ਸੂ ਕੇ ਠੀਕ ਲੱਕਾ ਲੁੱਕਾ ਮਾਰ ਗਈ ਆ, ਸਫਾਈਆਂ ਬਹੁਤ ਆ।
ਓਏ ਲੱਕਾ ਦੋਹਾਂ ਦਿਨਾਂ ਚੱਕ ਦੇਣਾ ਇਹਨੇ ਲੱਕਾ ਕਿਤੇ
ਹਾਂ, ਨਹੀਂ ਗਾਲੇ ਗੁਲੇ ਪਈ, ਓਕੇ ਰਿਪੋਰਟ ਆ। ਤੇ ਇਹਦਾ ਕੀ ਹਿਸਾਬ ਆ?
ਤੇ ਆ ਜਿਹੜੀ ਇਹ ਜਿਹੜੀ ਆ, ਇਹ ਕੋਈ ਦੂਜੇ ਲਾਵੇ ਤੀਜੇ ਲਾਵੇ, ਘਰ ਵਾਲੇ ਦੂਜੇ ਆਂਦੇ ਹੈ ਵੀ ਦੂਜੇ ਹੀ ਆ, ਕੋਈ ਤੀਜੇ ਵੀ ਲਾਵੇ, ਸੂਆ ਭੈਣ ਭਰਾਵਾਂ ਦੇ ਸਿਰ ਤੇ ਆ।
ਠੀਕ ਆ, ਓਕੇ,
ਤੇ ਇਹ ਐ ਵੇਲੇ 13 ਕਿਲੋ ਤੇ ਚੱਲਣ ਡਈ ਆਰਾਮ ਨਾਲ, ਤੇ
ਚੱਲਣ ਡਈ 13 ਦੇ।
ਠੀਕ ਆ। 13 ਲੀਟਰ ਦੁੱਧ ਤਿਆਰ ਮਿਲਣ ਵਾਲਾ ਤੇ ਚੂਣ 100 ਦੀ 100
13 ਲੀਟਰ ਤੇ ਦੇ। ਹਾਂ, ਇੱਥੇ 13 ਲੀਟਰ ਬਣਾਵਾਂਗੇ, ਜੇ ਕੋਈ ਉਤਰਾ ਆਨਲਾਈਨ ਮੰਗਾਉਂਦਾ ਤੇ 12 ਲੀਟਰ ਆਪਣੀ ਗਰੰਟੀ ਆ।
ਅਗਲੇ ਦੇ ਘਰ ਤੱਕ ਵੀ।
ਹਾਂ,
ਬਾਕੀ ਲੇਵਾ ਭਾਂਡਾ ਬਹੁਤ ਚੰਗਾ, ਪਲੀ ਸੰਭੀ ਨਿੱਗਰ ਨਿੱਗਰ ਵੀ ਚੰਗੀ ਗਰਲਾਲ।
ਮੈਂ ਨਾ ਕਾਹਨੂੰ ਗੱਲਾਂ ਤੇ ਹਾਂ, ਕਿਤੇ ਚਵਾਈ ਲੱਗੀ ਕਾਨੂੰ ਗੱਲਾਂ ਤੇ
ਬਹੁਤ ਤੇ
ਇਹਦੇ ਕੱਟਾ ਕਿ ਕੱਟੀ ਮਗਰ?
ਕੱਟਾ ਵਾ।
ਠੀਕ ਆ, ਮੂੰਹ ਬਹੁਤ ਸੋਹਣਾ,
ਹਾਂ, ਉਹ ਤੈਨੂੰ ਦੱਸੀ ਗੱਲ,
ਬਹੁਤਾ ਸੋਹਣਾ ਮੂੰਹ ਆ, ਬਹੁਤਾ ਜ਼ਿਆਦਾ ਪਲੀ ਬੜੀ ਕਰਮਾਂ ਵਾਲੀ।
ਜਰਸੀ ਗਾਂ ਵਰਗਾ।
ਕਿਤੇ ਵੀ ਇਹ ਮਲਾਂਦੇ ਹੁੰਦੇ ਆ, ਪਤਲੀ ਚਮੜੀ ਦੀ ਆ।
ਠੀਕ ਆ। ਤੇ ਸੂਆ ਕਿੰਨੇ ਦਿਨ ਦਾ?
ਸੂਆ ਮਤਲਬ ਕੱਟਾ ਸਾਹਮਣੇ ਹੀ ਆ ਭੈਣ ਭਰਾਵਾਂ ਸਿਰ ਤੇ, ਉਹ ਥੋੜਾ ਜਿਹਾ ਪਹੂ ਭਿੜ ਪਏ ਇੱਕ ਦਿਨ ਉਹਦੇ ਸੱਟਾਂ ਸੁੱਟਾਂ ਲੱਗੀਆਂ, ਪਤਾ ਨਹੀਂ ਉਹ 10 ਦਿਨ ਕੱਢ ਜੇ ਤੇ ਪਤਾ ਨਹੀਂ ਉਹ ਚੜਾਈ ਕਰ ਜੇ। ਅਸੀਂ ਤੇ ਟੀਕਾ ਵੱਟਾ ਬਥੇਰਾ ਕਰਾਤਾ ਉਤਰਾ ਉਹਨੂੰ, ਪਰ ਥੋੜਾ ਜਿਹਾ ਨਾ ਸੱਟਾਂ ਜਿਹੀਆਂ ਲੱਗ ਗਈਆਂ ਇੱਕ ਦਿਨ ਵਾਵਾ।
ਅੱਛਾ,
ਉਤਰਾ ਭੱਜਾ ਫਿਰਦਾ, ਕੋਈ ਕਾਇਮ ਹੋ ਜਾਣਾ, ਟੀਕੇ ਟੂਕੇ ਕੱਲ ਕਰਾਤੇ ਆ। ਇਹ ਕੋਈ 15 ਦਾ ਲਾ ਲੇ, 18 ਦਾ ਲਾ ਲੇ, 20 ਦਾ ਲਾ ਲੇ ਸਾਡੀ ਵੱਲੋਂ।
ਓਕੇ। ਅੱਛਾ, ਇਹ ਮਈਆਂ ਭਿੜਪੀਆਂ ਦੇ ਵਿਚਾਰਾ ਰਗੜਿਆ ਗਿਆ ਵਿੱਚ ਹੀ।
ਹਾਂਜੀ, ਆਹੋ, ਅਰੇ ਵਿੱਚੇ ਰਗੜਿਆ ਗਿਆ, ਸੱਟਾਂ ਲੱਗ ਗਈਆਂ ਵਾਵਾ ਜੀ ਇਹਦੀ।
ਓਕੇ।
ਹੋ ਗਿਆ ਕਾਇਮ, ਕੱਲ ਪਰਸੋਂ ਨਾਲ ਹੋ ਗਿਆ ਤੇਰਾ ਕਾਇਮ।
ਨਹੀਂ ਚੁੰਗੀ ਜਾਂਦਾ, ਕੁਛ ਨਹੀਂ ਹੁੰਦਾ, ਦਵਾਈ ਬੂਟੀ ਲੱਗ ਜੇ 2 ਦਿਨ।
ਹਾਂ, ਚਵਾਈ ਤੇ ਮੱਝ ਆਂਦੀ ਮੈਨੂੰ ਹੀ ਲੱਗੀ ਆ ਤੇ
ਓਕੇ।
ਰਾਦਾ ਤੇ ਮੇਰੇ ਪਹਾੜਾ ਪਾ ਕੇ ਸਾਰੀਆਂ ਦੀ ਧਾਰਾਂ ਮਰਾਉਂਦਾ ਸੀ, ਪਰ ਰੱਬ ਨੇ ਨਾ ਗਰਮੀ ਬੜੀ ਕੀਤੀ ਆ, ਬਹੁਤਾ ਕੰਮ
ਹਾਂ
ਵੀਡੀਓ ਵੀ ਲੰਮੀ ਹੋਈ, ਜਿਹੜੇ ਵੀ ਭੈਣ ਭਰਾ ਨੇ ਇੱਥੇ ਆਣ ਕੇ ਚੋ ਕੇ ਨਰਖ ਪਰਖ ਕਰਕੇ ਖੜਨ ਤੇ।
ਖਰਾਬ ਆ।
ਠੀਕ ਹੈ, ਠੀਕ ਹੈ, ਠੀਕ
ਆ ਜਾ ਆ ਜਾ
ਹੈ। ਸੱਜਣੋ, ਬੱਚਾ ਜਿਹੜਾ ਉਹ ਬਣਾ ਦੇਣ ਲੱਗੇ ਆ ਤੇ ਧਾਰਾਂ ਤੁਹਾਨੂੰ ਦੋ ਦੋ ਗਰਲਾਲਾਂ ਦਾ ਵੀ ਚੈੱਕ ਕਰਾਈਏ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਜ਼ਿਆਦੀ ਚਵਾਈ ਕਾਹਨੂੰ ਗੱਲਾਂ
ਅੱਛਾ,
ਸਿਆ 4x4 ਹੀ ਆ ਇਹਦੀ, ਉਹਨਾਂ ਗਾੜ ਤੇ ਉਹਨਾਂ ਹੀ ਪਿਛਲੇ ਥਣਾ ਉਹਨਾਂ ਗਾੜਲੇ ਥਣਾ ਚ ਆ।
ਓਕੇ।
ਮੇਰੇ ਹਿਸਾਬ ਚ 2 ਕਿਲੋ ਤੋਂ 2.5 ਦੇ ਵਾਰੇ ਸਾਰਾ ਗਾੜੀ, ਮਤਲਬ ਗਾੜ ਹੀ ਆ ਇਹਦੀ।
ਬਾਕੀ ਧਾਰ ਧੂਰ ਲੈਂਦੀ ਆ ਕੋਈ ਬੱਚੇ ਨੂੰ ਵੀ ਕੋਈ ਗੱਲਬਾਤ ਹੋ ਜੇ, ਇਹੋ ਜਿਹੀ ਨਹੀਂ ਗੱਲ।
ਕੋਈ ਗੱਲ ਹੀ ਨਹੀਂ ਤੇ
ਵੀ ਐ ਨਹੀਂ ਡਰਨ ਵਾਲੀ ਗੱਲ।
ਬੱਚਾ ਵੀ ਮਰਨ ਵਾਲੀ ਗੱਲ ਨਹੀਂ ਗੀ, ਉਹਨੂੰ ਕੀ ਹੋਇਆ ਵਾ,
ਹਾਂ, ਨਹੀਂ ਮਹਾਰਾਜ ਲੰਮੀਆਂ ਉਮਰ।
ਮਰ ਵੀ ਜਾਊ ਤੇ ਧਾਰ ਲੈਂਦੀ ਮੱਝ, ਖਰਾਬ ਕਰਨ ਵਾਲੀ ਗੱਲ ਨਹੀਂ ਗੀ।
ਓਕੇ।
ਆਪਸ
ਨਹੀਂ ਚੰਗੀ ਹੈ। ਬਾਕੀ ਥਣ ਬਾਹਲਾ ਕੰਮ ਦਾ ਲੱਗਾ ਚਵਾਈ ਵਾਲਾ।
ਬਹੁਤਾ ਜ਼ਿਆਦਾ
ਮੈਂ ਤੈਨੂੰ ਦੱਸੀ ਨਾ ਥਣ ਵੱਡਾ ਨਾ ਛੋਟਾ,
ਹਾਂ, ਮੁੱਠੀ ਭਰ ਅਗਲੇ ਥਣਾਂ ਦੀ ਚਵਾਈ ਆ ਸੱਜਣੋ।
ਕੋਈ ਭੂਰ ਨਹੀਂ ਸ਼ੂਰ ਨਹੀਂ, ਗੰਨਿਆਂ ਨੂੰ ਧਾਰਾਂ ਆਉਂਦੀਆਂ ਤੇ।
ਨਹੀਂ ਨਹੀਂ, ਵਾਕਿਆ ਹੀ ਸ਼ਾਹ ਮਗਰਲਿਆਂ ਚੋਂ ਹੀ ਮਾਰਦੇ। ਨਹੀਂ ਚਵਾ ਤਾਂ ਫਿਰ
ਕੀ ਚੱਕਰ ਆ ਕੁਲਦੀਪ ਸਿੰਘ, ਜਦੋਂ ਪੈਸੇ ਆਪ ਲਾਈ ਦੇ ਉਦੋਂ ਘਰ ਹੱਥ ਲਾਈ ਦੇ ਥੋੜਾ, ਮਤਲਬ ਪਹੂ ਕੀ ਦਾ ਘਰੇ ਵੀ ਟਿਕਾਉਣਾ ਪੈ ਜਾਂਦਾ ਵਾ, ਆਪਣਾ ਘਰ ਦੁੱਧ ਦੁੱਧ ਲੱਗਾ ਵਾ, ਪਹੂ ਵੇਖ ਕੇ ਲਈਦੇ, ਜੇ ਚਵਾਈ ਦਾ ਹੀ ਪਹੂ ਮਾੜਾ ਲੈ ਲਿਆ ਤੇ ਫੇਰ ਗੱਲ ਗਈ।
ਨਹੀਂ, ਬਹੁਤ ਚੰਗੀ ਚਵਾਈ ਬਈ, ਬਹੁਤ ਹੀ ਚੰਗੀ ਚਵਾਈ ਹੈ।
ਜ਼ਿਆਦੀ ਗਾਂ ਕਰ ਦੇ।
ਮੈਂ ਨਾ ਕਾਹਨੂੰ ਗੱਲਾਂ ਤੇ ਨਿਆਣਾ ਵੀ ਚੋ ਸਕਦਾ, ਨਿਆਣ ਬੰਦਾ ਵੀ ਚੋ ਸਕਦਾ, ਨਹੀਂ ਬੋਲੀ ਆ।
ਚਵਾ ਦੋ ਦੋ ਧਾਰਾਂ ਮਾਰੀਆਂ ਤੇ ਅੱਧਾ ਕਿਲੋ ਦੁੱਧ ਕੱਢਤਾ।
ਮੈਂ ਤੈਨੂੰ ਦੱਸੀ ਗੱਲ, ਬਾਕੀ ਆਂਦੇ ਹੁੰਦੇ ਆ 12 ਤੋਂ ਬਾਹਰ ਬਾਹਰ ਚੱਲਣ ਡਈ ਆ।
ਓਕੇ।
ਹਾਂ,
ਤੇ ਦੇ ਕਿੰਨੇ ਦੀ ਦੇਣੀ ਹੈ?
ਇਹਦਾ ਵੀ ਉੜਦੀਆਂ ਵਾਲਾ ਮੁੱਲ ਹੀ ਆ, ਇਹ ਭਾਵੇਂ ਆਪਾਂ ਮਲਕੁੜੀ ਆ 1.35 ਮੰਗੀਏ, 30 ਮੰਗੀਏ, ਇਹ ਹਾਂ ਨਾ ਜਿਹੜੀ ਇੱਕ 15 ਦੀ ਦੇ ਦਾਂਗੇ,
ਕਰ ਦਈਏ
ਹਾਂ ਨਾ ਇੱਕ 10 ਦੀ ਦੇ ਦਾਂਗੇ,
ਇੱਕ 5 ਦੀ ਦੇ ਦਾਂਗੇ,
ਹਾਂ ਨਾ 1,03,000 ਦੀ ਦੇਣੀ ਆ, 200 ਰੁਪਇਆ ਛੋੜ ਹੀ ਉਹ
200 ਰੁਪਇਆ ਛੋੜ ਹੀ ਜੇ।
1,03,000 ਦੀ ਤੇ ਦੁੱਧ ਦੇਣਾ 12।
3000 ਦੀ 200 ਰੁਪਇਆ ਛੋੜ ਹੀ, ਕਿਤੋਂ ਲੱਭੂ ਨਾ ਇਹੋ ਜੀ, ਭਾਵੇਂ ਕੋਈ ਸੱਤ ਚਵਾਈਆਂ ਕਰੇ।
12 ਬਾਹਰ ਹੋ 12 ਤੋਂ, ਬਾਹਰ ਹੋ 12 ਤੋਂ
ਕਿਆ ਕਿਆ ਬਾਤ।
ਕਾਹਨੂੰ ਗੱਲਾਂ ਕੀ ਚੱਕਰ ਆ, ਆਪਾਂ ਮਾਲ ਕੁਲਦੀਪ ਸਾਹਿਬ ਵੇਚਣਾ ਵਾ,
ਕਿਤੇ ਕੋਈ
ਹਾਂ,
ਵੇਚਣਾ, ਖਿਲਾਰਨਾ ਨਹੀਂ, ਵੇਚਣਾ ਮਾਲ।
1 ਲੱਖ ਤੇ 3000 ਇਹਦਾ ਕੀ ਹਿਸਾਬ ਆ?
3000 ਲੈਣਾ ਹੀ ਲੈਣਾ। ਤੇ
ਬੜੀ ਪਲੀ ਪੁਲੀ ਇਹ ਵੀ।
ਇਹਨੂੰ 1 ਮਹੀਨਾ ਹੋ ਗਿਆ ਨਵੀਂ ਹੋਈ ਨੂੰ। ਇਹਦੇ ਥੱਲੇ ਮਤਲਬ 8.5 9 ਕਿਲੋ ਦੁੱਧ ਆ ਇਹਦੇ ਥੱਲੇ, 9 ਕਿਲੋ ਦੁੱਧ।
ਓਕੇ, 8.5 ਤੋਂ 9। ਠੀਕ ਆ, 8 ਤੋਂ ਪਲੱਸ।
ਤੇ ਹਾਂ, ਮਹੀਨਾ ਇੱਕ ਹੋਇਆ ਬਣੀ ਨੂੰ,
ਓਕੇ, ਅਜੇ ਚੈੱਕ ਨਹੀਂ।
ਚੈੱਕ ਪਾਸ ਨਹੀਂ ਹੋਈ, ਨਹੀਂ ਬੱਚਾ ਹੀ ਨਹੀਂਗਾ।
ਤੇ ਬੱਚਾ ਹੈਗਾ? ਓਕੇ, ਬਾਕੀ ਝੋਟੀ ਵਜਨ ਵੁਜਨ ਬੜਾ।
ਇਹ ਲਿਆਂਦੀ ਤਾਈਓ ਅਸੀਂ ਤੇ ਦਿਲ ਨੂੰ ਹੀ ਲੱਗ ਗਈ ਕਰਮ ਵਾਲੀ।
ਬਹੁਤੀ ਮਤਲਬ ਆਂਦੇ ਹੁੰਦੇ ਆ ਇਹ ਕੀ
ਅੱਛਾ,
ਵੇ ਸਿੰਗੀ ਸੁੰਗੀ ਇਹਦੀ
ਜਿਆਦੀ ਮਤਲਬ ਗੱਲ ਕਾਦੀ, ਇਹ ਮਤਲਬ ਸੂਈ ਮੱਝ ਜਿਹੜੀ ਆ ਇਹ ਕੋਈ ਮਤਲਬ ਡੇਢ ਤੋਂ ਤਾਂ ਤਾਂ ਵਿਕਣ ਵਾਲੀ ਆਰਾਮ ਨਾਲ ਦੇ, ਕੋਈ ਮੇਜ਼ ਬੰਨਾ ਹੀ ਨਹੀਂ।
ਤਾਂ ਰਮਾਨਾ ਰਮਾਨਾ
ਇਹਨੂੰ ਸਿੰਗ ਕਿਹੜਾ ਲੱਗਾ, ਇਹਦਾ ਚਮੜੀ ਮਤਲਬ ਕੋਈ ਤਾਰੀਫ ਕਰਨ ਨੂੰ ਗਾਂਹ ਗੱਲ ਆ।
ਵਾਕਈ ਮੈਂ ਚੰਗੀ ਦੁੱਧ ਵਾਲੀ।
ਇਹ ਮੈਂ ਤੈਨੂੰ ਦੱਸੀ ਗੱਲ, ਵੇ ਸਫਾਈਆਂ ਵੇਖ, ਸਫਾਈਆਂ ਵੇਖ।
ਡੇਢ ਤੇ ਡੈਡੀ ਉਤਰਾ ਮੰਗੀ ਜਾਂਦੇ ਆ, ਇਹ ਡੇਢ ਦੀ ਥੋੜਾ, ਇਹਨੂੰ ਕੀ ਡੇਢ ਦੀ ਆਏ ਤੇ ਕਿਹੜੀ ਗੱਲ ਏ, ਦੋ ਦੀ ਆ।
ਵਾਕਿਆ ਹੀ
ਬਾਕੀ ਨਵੀਂ ਹੋਈ ਆ, ਅੱਜ ਨੂੰ ਜੇ ਵੇਗੀ ਤੇ ਵੇਚਣੀ, ਨਹੀਂ ਤੇ ਮਹੀਨਾ ਸਾਂਭ ਕੇ ਫੇਰ ਆਪਾਂ ਮਤਲਬ ਚੈੱਕ ਪਾਸ ਵੇਚਾਂਗੇ।
ਚੈੱਕ ਕਰਾ ਲਾਂਗੇ।
ਚਲੋ ਕੋਈ ਭੈਣ ਭਰਾ ਆਂਦੇ ਹੁੰਦੇ, ਕੋਈ ਕਿਸੇ ਦੇ ਕਰਮਾਂ ਨਾਲ ਆਂਦੇ ਹੁੰਦੇ ਰਲਿਆ ਕੋਈ, ਆਪਾਂ ਦੇ ਹਾਲ ਦੀ ਘੜੀ ਖਾਲੀ ਕਰਕੇ ਦੇਣੀ, ਪਰ ਇਹ ਕਿਹੜੀ ਗਾਂ ਵਾ ਜਿਹੜੇ ਨੇ ਫੇਰ ਖਾਣਾ।
ਬਾਕੀ ਥਣਾ ਦੇ ਵਿਰਲ ਵੁਰਲ ਕਿਤੇ ਕਰਮ ਵਾਲੀ ਦੇ
ਚਵਾਈ
ਚੋਣ ਚੋਣ ਬਹੁਤ ਚੰਗਾ
ਮੈਂ ਨਾ, ਤੇ ਬਾਕੀ ਸੀਲ ਬੜੀ ਆ,
ਪਹਾੜੀ ਤੇ ਹੀ ਮਿਲਦੀ ਕਿਤੇ ਭਾਵੇਂ ਟੀਕਾ ਲੈ ਪਹਾੜੇ ਤੇ ਹੀ
ਪਹਾੜੇ ਤੇ।
ਬਾਕੀ ਸੀਲ ਇੰਨੀ ਜ਼ਿਆਦੀ ਆ ਨਾ ਕਰਨ ਨੂੰ ਹੀ ਗੱਲਾਂ ਦੇ।
ਹਾਂ,
ਹਿੱਲਣਾ ਨੀ ਗਾ ਤੇ।
ਠੀਕ ਠੀਕ ਠੀਕ।
ਸਫਾਈਆਂ ਬੜੀਆਂ ਝੋਟੀ ਨੂੰ ਲੱਗੀਆਂ।
ਹਾਂ,
ਇਹ ਨਹੀਂ ਭਾਜੀ ਕੋਈ ਇਹ ਵੇਖ ਕੇ ਝੋਟੀ ਨਿੰਦ ਜੂਗਾ ਜਾਂ ਕੋਈ ਇਹ ਚ ਕੋਈ ਕਣ ਕੱਢ ਜੂਗਾ,
ਨਹੀਂ ਨਹੀਂ ਤੇ ਚੰਗੀ ਨਹੀਂ, ਵਾਕਿਆ ਹੀ
ਇਹ ਆਪਦੀ ਤਾਰੀਫ ਆਪ ਹੀ ਕਰਦੀ ਆ।
ਕੋਈ ਸ਼ੱਕ ਨਹੀਂ,
ਦੱਸਣ ਦੀ ਲੋੜ ਹੀ ਨਹੀਂ ਆ। ਤੇ
ਲੈ ਜਾ ਪੁੱਤ, ਮੁੜ ਕੇ ਪੀ ਲੂ, ਲੈ ਜਾ, ਕੋਈ ਨੀ,
ਕੋਈ ਨਹੀਂ।
ਆਦਾ ਪੁੱਤ ਪਾਣੀ ਬਣ ਗਿਆ।
ਲੈ ਜਾ, ਲੈ ਜਾ, ਲੈ ਜਾ, ਮੁੜ ਕੇ ਪੀ ਲੂ, ਲੈ ਜਾ, ਲੈ ਜਾ, ਕੋਈ ਨਹੀਂ, ਖਿੱਚ ਲਾ।
ਵੇਖਿਓ ਨਹੀਂ ਸੱਜਣੋ, ਤੋਰ ਦੇਖੋ, ਬਹੁਤ ਚੰਗੇ ਪਿੱਠ ਪੁੜੇ ਦੀ ਤੇ ਚੱਕਵੇਂ ਦੀ ਵਿਰਲ ਵੰਡ ਬੜੀ ਸੋਹਣੀ ਆ ਕਰਮਾਂ ਵਾਲੀ ਨੂੰ ਲੱਗੀ ਹੋਈ। ਤੇ
ਕਿਸੇ ਮੱਝ ਦੇ ਵੀ ਕਿਤੇ ਦੋ ਧਾਰਾਂ ਦਾ ਫਰਕ ਨਹੀਂ ਗਾ ਤੇ।
ਠੀਕ ਆ। ਤੇ ਇਹ ਗਰਲਾਲ ਫਿਰ?
ਇਹ ਮੰਗਣ ਨੂੰ ਜੋ ਮਰਜ਼ੀ ਮੰਗੀਏ, ਹਾਂ ਨਾ ਆਪਾਂ ਇਹ 85,000 ਦੀ ਦੇਵਾਂਗੇ।
80,000 ਚ 200 ਛੱਡ ਦਾਂਗੇ, ਕੋਈ ਗੱਲ ਨਹੀਂ।
ਅੱਛਾ
ਹਾਂ 80,000
ਜਿਹੜਾ ਜੇ ਛੱਡਣ ਲੱਗਾ ਤੇ ਦੋ ਹੋਰ ਡਾ ਦੇ ਆ ਕੋਈ ਕਰਮ ਵਾਲਾ ਸਾਂਭੇ।
78,000 ਦੀ ਦੇ ਦਾਂਗੇ।
ਅੱਛਾ,
ਤੇ ਇਹ ਕੀ ਨਾ ਵਾ, ਇਹ ਕਿਹੜੀ ਗਾਂ ਵਾ, ਸੂਣ ਵਾਲੀ ਵੀ ਪੱਕਾ ਨਿਕਲਣੀ ਆ, ਕੋਈ ਗਰੰਟੀ ਨਹੀਂ ਦਿੰਦੇ, ਪਰ ਪੱਕਾ ਆਪਾਂ ਮਤਲਬ ਹੱਥੀਂ ਨਵੀਂ ਕਰਾਈਏ।
ਓਕੇ, ਠੀਕ ਆ,
ਹਾਂ ਹਾਂ, ਲਾ ਕੇ ਆਏ ਆ।
ਪੈਸੇ ਆਪਾਂ ਵੀ ਦਿਲ ਨਾਲ ਹੀ ਲਾ ਕੇ ਆਏ ਇੱਥੇ, ਜਿੱਦਾਂ ਦੀ ਹੈਗੀ ਨਾ
ਓਕੇ।
ਹਾਂ
ਝੋਟੀ
78,000 ਦੀ
ਆ ਹਾਂ,
78,000 ਦੀ।
ਮਾੜੀ ਤਾਂ ਨਹੀਂ ਯਾਰ।
ਮੈਂ ਨਾ ਕਾਹਨੂੰ ਗੱਲਾਂ ਦੇ, ਜਿੰਨਾ ਇਹ ਦੁੱਧ ਲਈ ਫਿਰਦੀ ਇਹਨਾਂ ਤੇ ਸੱਜਰਾਂ ਨਹੀਂ ਦੇਣੀਆਂ ਅੱਜ ਕੱਲ।
ਯਾਰ ਜਾਣੀ ਕਿੱਥੇ ਆ ਗਾਂ ਜਿਹਨੇ ਘਰੇ ਰੱਖਣੀ ਆਪਦੀ।
ਵਾਕਿਆ
ਕੋਈ ਕੋਈ ਕੱਢਦੀ ਨਹੀਂ ਤੇ ਆਮ ਦੇ 8-9 ਚ ਤੁਰੀਆਂ ਫਿਰਦੀ ਸੱਜਰਾਂ।
ਕੋਈ ਐਫਡੀ ਕਰਾ ਲੇ ਤੇ ਕੋਈ ਭਾਵੇਂ ਪੈਸੇ ਵਿਆਜੀ ਦੇ ਲੇ, ਜਿੰਨੇ ਇਹਨੇ ਪੈਸੇ ਬਣਾਉਣੇ ਆ ਨਾ ਦਵਾ ਧਾ ਤੇ ਆ ਗਈ, ਉਹਨੇ ਪੈਸੇ ਨਹੀਂ ਰਲਣੇ ਨਾਲ ਜੇ ਕੋਈ
ਹਾਂ,
ਨਾ ਨਾ ਨਾ, ਵਾਕਿਆ
ਸਾਂਭ ਲੇ ਤੇ। ਇਹ ਕਿਤੇ ਗਾਵਾਂ ਥੋੜਾ ਜਿਹੜਾ ਫੇਰ ਮਾਰਨਾ ਇਹਨਾਂ
ਪਹਿਲੀ ਗੱਲ ਉਸ ਤਰ੍ਹਾਂ ਮਿਲਦੀ ਆ ਕਿਤੇ ਤਾਂ ਭਾਵੇਂ ਟੀਕਾ ਲਵੇ, ਟੀਕਾ ਜੇ ਕਿਤੇ ਲੈਂਦੀ ਆ ਤੇ ਇਹਨੇ ਲੱਤਾਂ ਤੋਂ ਲੱਤ ਨਹੀਂ ਪੁੱਟਣੀ ਤੇ ਨਾ ਟੀਕਾ ਲਾਉਣ ਲੱਗਿਆ ਹੀ ਤੇ ਨਾ ਇਹਨੇ ਉਤਰਾ ਹੀ ਪਹਾੜਾ ਛੱਡ ਕੇ ਖਲੋ ਜਾਣਾ ਇਹਨੇ,
ਓਕੇ,
ਆਪਣੇ ਤੋਂ ਉਤਰਾ ਮਿਲਦੀ ਆ।
ਲੱਤਾਂ ਤੋਂ ਲੱਤ ਨਹੀਂ ਪੁੱਟਣੀ ਕਿਤੇ ਪੰਜੀ ਚੌਂ ਨਹੀਂ ਭਾਵੇਂ ਕਿਤੇ ਲਵੇ ਬਲ ਤੇ ਉਤਰਾ ਮਿਲਦੀ ਆ
ਕਿਉਂ ਪਹਿਲੇ ਦਿਨ ਆਣ ਕੇ ਲਿਆ ਹੀ ਠੀਕ ਆ, ਪਰ ਅੱਗੇ ਖਲੋਣ ਦੀ ਨਹੀਂ ਲੋੜ ਪਈ।
ਬਿਲਕੁਲ ਨਹੀਂ। ਤੇ
ਠੀਕ ਆ, ਠੀਕ ਆ,
ਹਾਂ
ਮੁੱਲ ਆਪਾਂ ਕੁਲਦੀਪ ਸਿੰਘ ਉੜਦੇ ਵਾਲੇ ਪਾਏ ਆ ਤੇ ਕੋਈ ਭੈਣ ਭਰਾ ਬਹੁਤੀ ਬਾਂਹ ਨਾ ਮਰੋੜੇ, ਮੁੱਲ ਤੇ ਹੱਦੋਂ ਜਾਇਜ਼ ਪਾਏ ਆ ਤੇ ਐਵੇਂ ਹਵਾ 'ਚ ਪਾਈ ਜਾਣਾ, ਮੁੜ ਕੇ ਧਾਰ ਟੁੱਟਣਾ, ਉਹਦਾ ਫਾਇਦਾ ਕੋਈ ਨਹੀਂਗਾ।
ਵਾਕਿਆ ਇਹਦਾ ਕੀ ਹਿਸਾਬ ਆ?
ਇਹਦਾ ਹਿਸਾਬ ਜਿਹੜਾ ਲੰਘਿਆ ਇਹਨੂੰ ਤੇ ਚੱਡਾ ਤੇ ਡੂਮਣਾ ਹੀ ਲੱਗਾ, ਇਹ ਤੇ ਸੱਜਰਾ ਨੂੰ ਵੀ ਫੇਲ ਕਰਦੀ ਆ। ਇਹਨੂੰ ਹੋ ਗਏ ਉਸ ਤਰ੍ਹਾਂ ਸਹੀ ਜਿਹੜਾ ਸੱਚ ਹੀ ਦੱਸਣਾ ਚਾਹੀਦਾ 2 ਮਹੀਨੇ ਸੂਈ ਨੂੰ।
ਅੱਛਾ,
ਇਹ ਆਪਣੇ ਕੋਲ ਹੀ।
ਓਕੇ, ਠੀਕ ਆ,
ਦੁੱਧ ਦੇ ਥੱਲੇ ਆ 8 ਲੀਟਰ ਤੋਂ ਬਾਹਰ
ਹਾਂ,
ਠੀਕ ਆ,
ਬਾਹਰ ਬਾਹਰ ਤੇ 8.5 ਹੋਵੇ, 9 ਹੋਵੇ।
ਬਾਹਰ ਬਾਹਰ ਆ ਮਲ
ਓਕੇ। ਤੇ ਬੱਚਾ ਇਹਦਾ ਵੀ ਹੈ ਨਹੀਂ, ਇਹ ਵੀ ਪਹਾੜੇ ਤੇ।
ਇਹ ਹਾਂ,
ਪਾੜੇ ਦੋਵੇਂ ਟਾਈਮ।
ਤੇ ਇਹਨੂੰ ਹੋ ਗਏ ਆ ਮੇਰੇ ਹਿਸਾਬ ਚ 15-18 ਦਿਨ ਨਵੇਂ ਦੁੱਧ ਹੋ ਗਈ ਆ।
ਹਾਂ, ਬਾਕੀ
ਅੱਛਾ,
ਹਾਂ, ਆਪਣੇ ਕੋਲ ਸੂਈ ਆ ਤੇ ਹਾਂ,
ਕੋਈ ਥਾਂ ਦੀ ਬਾਤ ਘਾਟ ਨਹੀਂ, ਭਾਵੇਂ ਚਾਰੇ ਥਣ ਵੱਖੋ ਵੱਖ ਲੀਟਰ ਚੋਲੇ ਬੰਦਾ ਕੋਈ।
ਭਾਵੇਂ ਅੱਡੋ ਅੱਡੀ ਚੋਲੇ ਤੇ ਹਾਂ ਚੋਣ ਰੂ ਤੇ
ਓਕੇ। ਚੋਣ ਰੂ ਵਰਗਾ ਪੋਲਾ। ਓਕੇ, ਤੇ ਦੇ ਵੀ ਭਾਣੇ
ਮੁੱਲ ਤੇ ਇਹਦਾ ਆਪਾਂ ਮਲੋੜਦੀਆਂ ਵਾਲਾ ਹੀ ਕਰਨਾ ਤੇ ਆ ਇਹ ਫੈਸਲਾ ਇਹੋ ਕੀਤਾ ਵਾ, ਪਹੂ ਕਿੱਲੇ ਦੇ ਖਿਲਾਰਨਾ ਨਹੀਂ, ਇਹ ਮਲਾਂ ਦਿੰਦੇ ਆ, ਪਾਣੀ ਵਗਦਾ ਹੀ ਚੰਗਾ ਲੱਗਦਾ ਹੀ, ਨਹੀਂ ਤੇ ਜਾਲਾ ਜਿਹਾ ਪੈ ਜਾਂਦਾ।
ਜਾਂਦੀ ਜਾਵੇ। ਵਾਕਿਆ ਸਿਆਣੀ ਗੱਲ ਆ। ਇਹ ਫਿਰ
ਇਹ 60 ਚੋਂ 2 ਡਾ ਦਾਂਗੇ।
ਚਾਰ ਡਾ ਦਾਂਗੇ
ਹਾਂ ਨਾ 55 ਦੀ
53 ਦੀ।
ਮਲ ਚੋ ਕੇ ਅਗਲਾ ਰਾਂ ਰਹਿ ਜੂ ਨਾ, ਮਲ ਮੁੱਲ ਕਿਉਂ ਇੰਨਾ ਘੱਟ ਪਾਇਆ ਤੇ ਆ
ਇਹ ਯੈਸ ਨੋ ਆਪਾਂ ਸੰਧੂ ਸਾਹਿਬ 52,000 ਦੀ ਦੇਣੀ ਆ।
ਅੱਛਾ
ਹਾਂ, ਜਿਹੜਾ ਲੀਕ ਵਾਲਾ ਰੇਟ 100 ਰੁਪਏ ਛੋਟ ਕਰਾਂਗੇ ਚੋਂ।
52
ਐ ਅੱਡੋ ਅੱਡੀ ਚਾਰੇ ਥਣ ਚੋਲੇ, ਚੌਹਾਂ ਭਾਂਡਿਆਂ 'ਚ ਚੋਲੇ ਤੇ ਭੋਰਾ ਵੀ ਬਾਤ ਘੱਟ ਨਹੀਂ, ਦੋ ਧਾਰਾਂ ਦੀ ਬਾਤ ਘੱਟ ਨਹੀਂ ਤੇ ਹਾਂ
8 ਲੀਟਰ ਦੁੱਧ ਆ।
ਹਾਂ, 8 ਲੀਟਰ
ਬਾਹਰ 8 ਤੋਂ ਬੁੰਡੇ 8 ਦੱਸਦਾ, 8 ਤੋਂ ਬਾਹਰ ਹੀ ਆ ਦੁੱਧ।
ਬਾਹਰ ਅਮਲ ਬਾਹਰ ਹੈ।
ਹਾਂ ਹਾਂ, ਇਹੋ ਫੈਸਲਾ ਕੀਤਾ ਵਾ ਆਪਾਂ, ਮਤਲਬ ਮਾਲ ਜਿਹੜਾ ਵਾ ਪੁਲੋਂ ਲੰਘਾਉਣਾ
ਓਕੇ, ਤੇ
ਬਾਕੀ ਸੰਧੂ ਸਾਹਿਬ ਜਿਹੜਾ ਆਪਾਂ ਦੁੱਧ ਦੱਸਦੇ ਨਾ, ਇਹ ਵਪਾਰੀਆਂ ਵਾਲਾ ਦੁੱਧ ਨਹੀਂ ਹੁੰਦਾ,
ਆ, ਜੋ ਹੈਗਾ ਉਹ ਦੱਸਣਾ ਵਾ। ਅਸੀਂ
ਇਹ ਮੇਨ ਵਾਲਾ ਦੁੱਧ ਹੁੰਦਾ।
ਓਕੇ,
ਵੀਡੀਓ ਵੇਖਦੇ ਆ, ਹਰ ਇੱਕ ਭੈਣ ਭਰਾ 15 ਕਿਲੋ ਥਾਪੀ ਮਾਰ ਕੇ ਆਂਦਾ, 15 ਕਿਲੋ ਵੀਰ ਕੋਈ ਕੋਈ ਦਿੰਦੀ ਆ, ਭਾਵੇਂ ਕੋਈ ਗੁੱਸਾ ਕਰੇ ਨਹੀਂ।
100 ਚੋਂ 100 ਚੋਂ ਇੱਕ
ਕੋਈ ਕਰੇ
ਹਾਂ, 100 ਤੋਂ ਮੈਂ ਤੈਨੂੰ ਦੱਸਿਆ, ਥਾਪੀ ਮਾਰ ਕੇ ਹਰ ਇੱਕ ਦਾ 15 ਕਿਲੋ ਆਪਾਂ ਆਖਦੇ ਨੇ, 15 ਕਿਲੋ ਜੋ ਮਨਾਈਏ ਪਤਾ ਉਦੋਂ ਲੱਗਦਾ।
ਬੜਾ ਔਖਾ।
ਉਹ ਜਿਹੜੀ
ਬੜਾ ਔਖਾ ਵੀਰ,
ਮੱਝ
15 ਕਿਲੋ ਕੁਲਦੀਪ ਸਿੰਘ ਦਿੰਦੀ ਆ ਨਾ, ਉਹ 2.5-3 ਲੱਖ ਤੋਂ ਘੱਟ ਮੱਝ ਨਹੀਂ ਆਉਂਦੀ।
ਮੱਝ ਨਹੀਂ ਆਉਂਦੀ ਜਿੰਨੀ
ਭਾਵੇਂ ਸੌਣ ਭਾਦੋਂ ਆ, 2 ਲੱਖ ਤੋਂ ਘੱਟ ਮੱਝ ਨਹੀਂ ਆਉਂਦੀ।
ਨਹੀਂ ਆਉਂਦੀ, ਨਹੀਂ ਆਉਣੀ। ਤੇ ਜੇ
ਅਸੀਂ ਇੱਕ ਦੋ ਥਾਈਂ ਮੱਝਾਂ ਚਵਾਉਣ ਗਏ ਆ, ਸਾਨੂੰ 14 ਲੀਟਰ ਆਂਦੇ ਆ, ਦੂਜੇ ਟਾਈਮ ਅਗਲਾ ਮੱਝ ਨਹੀਂ ਚਵਾਈ, ਉਹਨਾਂ ਆਖਿਆ ਫੋਨ ਤੇ ਦੱਸਾਂਗੇ, ਭਾਵੇਂ ਸੁਣ ਕੇ ਉਹਨੂੰ ਗੁੱਸਾ ਲੱਗੇ, ਦੂਜੇ ਟਾਈਮ ਮੱਝ ਨਹੀਂ ਚਵਾਈ ਉਹਨਾਂ।
ਫੋਨ ਕਰ ਦਾਂਗੇ।
ਓਕੇ,
ਹਾਂ, ਅਸੀਂ ਕਿਸੇ ਮੱਝ ਭਾਵੇਂ ਅਗਲੇ ਦੇ ਪਾਈਆ ਵਧੇ ਜਾਂ ਘਟੇ, ਜੋ ਦੱਸਦੇ ਆ ਉਹ ਨਿਕਲਦਾ ਵਾ, ਨਾ ਨਿਕਲੂ ਆਪਣੇ ਘਰੇ ਮੱਝ ਰਹਿ ਜੂਗੀ।
ਠੀਕ ਆ,
ਇੱਕ ਗੱਲ ਆ, ਮੱਝ ਚਵਾਉਣ ਦਾ ਤੇ ਹੱਕ ਆ ਨਾ, ਇਹ ਥੋੜਾ ਦੂਜੇ ਟਾਈਮ ਆਖਣਾ ਪਊ ਮੱਝ ਨਹੀਂ ਚਵਾਉਣੀ,
ਓਕੇ, ਸਹੀ ਗੱਲ ਹੈ।
ਜੋ ਮੂੰਹ ਕੱਢਿਆ ਫੇਰ ਉੱਤੇ ਉਤਰਨਾ ਪੈਂਦਾ।
ਪੈਸੇ ਨਹੀਂ ਲਾਉਣੇ, ਉਤਰਨਾ ਪੈਂਦਾ।
ਜੇ ਨਹੀਂ ਉਤਰੇ ਤੇ ਕੋਈ ਇੱਕ ਜਣਾ ਫੋਨ ਲਾਵੇ ਅੱਜ ਤੱਕ।
ਹਾਂ, ਇਹ ਤਾਂ ਹੈ। ਠੀਕ,
ਦੁੱਧ ਬਣਾ ਬਣਾ ਕੇ ਦੇਈਦਾ ਇੱਥੇ ਤੇ
ਓਕੇ, 52,000 ਦੀ।
52,000 ਦੀ ਦੇ ਲੈ ਜਾਂ ਤੇ
ਲੈਣੇ ਆ ਇਹਨੇ
ਠੀਕ ਆ,
ਮਤਲਬ ਕੋਈ 500 ਵੀ ਘੱਟ ਨਾ ਮੇਰਾ ਵੀ ਰੱਖੇ, ਨਹੀਂ ਤੇ ਆਂਦੇ ਹੁੰਦੇ 75 ਰੁਪਏ ਦੁੱਧ ਲੱਗਣ ਡਿਆ ਇੱਥੇ, ਕੋਈ ਲੋੜ ਹੀ ਨਹੀਂ।
ਠੀਕ ਆ,
ਤੇ ਹੋਰ।
ਮਹੀਨੇ 'ਚ ਫ੍ਰੀ ਹੋ ਜਾਣੀ।
ਤੂੜੀ 40 50 ਟਰਾਲੀਆਂ ਬਣਾਈਆਂ, ਥਾਂ ਰੱਬ ਨੇ ਦਿੱਤਾ।
ਹਾਂ,
ਓਕੇ, ਤੇ ਆਹ ਕਹਿਤੀ ਦੋ ਘੱਟ।
ਆਹ ਇਹ ਦੋ ਘੱਟ, ਇਹ ਆਪਣੀ
80 ਤੋਂ ਦੋ ਘੱਟ।
80 ਤੋਂ ਦੋ ਘੱਟ, 78।
78,000 ਦੀ।
ਕੋਈ ਗੱਲ ਨਹੀਂ, ਥੋੜਾ ਬਹੁਤਾ ਕੋਈ ਮਤਲਬ ਅਜੇ ਵੀ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਹੀ ਨਹੀਂ, ਪਰ ਇਹ ਇਹੀ ਰਾਹੀ ਆ।
ਮਾਨਦਾਨ ਕਰ ਦਾਂਗੇ।
ਵਾਕਈ ਚੰਗੀ ਮੈਂਹ ਤੇ
ਇਹ ਤੇ ਜੀ ਕਰਦਾ ਮਤਲਬ ਇਹਨੂੰ ਨਾ ਘਰੇ ਬੰਨ ਕੇ ਤੇ ਵੇਖੀ ਜਾਈਏ।
ਤਿਆਰ ਕਰੀਏ।
ਜਿਆਦੀ ਪਿਆਰੀ ਹੈ।
ਕੀ ਚੱਕਰ ਆ ਆਪਣੇ ਕੁਲਦੀਪ ਸਿੰਘ, ਜਿਹੜੇ ਆ ਖੁੱਡੇ ਆ ਨਾ, ਕਿਸੇ ਮੱਝ ਨੂੰ 100 ਚੋਂ ਇੱਕ ਨੂੰ ਲੱਗੇ ਹੋਣਗੇ, ਨਹੀਂ ਤੇ ਹਰ ਇੱਕ ਪਿੱਛੇ ਡਿਗਮੇ ਵਾਲੀਆਂ ਹੁੰਦੀਆਂ ਵੀਰ।
ਤੇ ਇਹ ਕਹਿਤੀ ਆਪਾਂ ਹਾਂ ਵਾਕਈ ਨਹੀਂ,
ਇਹ ਜਿਹੜੀ ਜੋ ਸੂਪੀ ਇਹ 2 ਲੱਖ ਤੋਂ ਮੱਝ ਘੱਟ ਨਹੀਂ ਵੀਰੇ।
ਚੁੱਲ੍ਹਾ ਚੰਗਾ ਲੱਗਾ।
ਹਾਂ,
ਤੇ ਆਹ ਕਹਿਤੀ 1,03,000 ਦੀ।
ਇੱਕ ਤਿੰਨ
1,03,000 ਦੀ ਦੇ ਲੈ ਯਾਦੇ ਆ, ਲੈਣਾ ਹੀ ਲੈਣਾ ਇਹਨਾਂ ਦੇ।
ਇਹਦਾ ਲੈਣਾ ਆਪਾਂ,
ਹਾਂ, ਮੈਂਹ ਵੀ
ਹਾਂ,
ਨਹੀਂ ਤੇ ਚੋ ਲੈਣੀ ਮਨਜ਼ੂਰ ਆ,
ਚੰਗੀ ਆ ਬਾਈ,
ਤੇ ਹਾਂ 1,10,000 ਰੁਪਇਆ ਲੈਣਾ ਹੀ ਲੈਣਾ।
ਲੈਣਾ ਲੈਣਾ ਜਿੱਥੋਂ ਛੋੜ ਛੱਪਾ ਹੈਗਾ ਉਹ ਚੋਂ ਕਰੀਦਾ ਵਾ।
ਇਹ ਅਸਰ ਝੋਟੀ ਲੈਣ ਨਾਲੋਂ ਤਾਂ ਕਿਤੇ ਚੰਗੀ ਆ,
ਬਹੁਤ ਬਹੁਤ ਜ਼ਿਆਦੀ
ਆ ਜਿਹੜੀ ਕੁਲਦੀਪ ਸਿੰਘ ਜ਼ਿਆਦਾ ਨਹੀਂਗਾ, ਜਦੋਂ ਆ ਮੈਲਾ ਮੂਲਾ ਮਾਰਿਆ ਇਹ ਜ਼ਿਆਦਾ ਨਹੀਂ, 15 ਲੀਟਰ ਦੁੱਧ ਬਣਾ ਦੂ, 15 ਲੀਟਰ
ਇੰਨੀ ਗਰੰਟੀ ਆ।
ਮਨਾ ਦਾਂਗੇ ਆਪਾਂ, ਮਨਾ ਦਾਂਗੇ ਤੇ ਇਹ ਕਿਹੜੀ ਗੱਲ ਆ।
ਪੱਕਾ ਦੇ ਗਰੰਟੀ ਦੇ ਕੇ ਤੋਰਾਂਗੇ। ਤੇ ਜੇ ਆਪਣੇ ਤੋਂ ਰਹਿ ਜਾਂਦੀ ਆ ਤੇ ਫੇਰ 15 ਬਣਾ ਕੇ ਵੀ ਦੇਵਾਂਗੇ ਜੇ ਹਫਤਾ ਹੋਰ ਥਾਮ ਲਈ ਤੇ।
ਓਕੇ,
ਬਾਕੀ ਕਈ ਭੈਣ ਭਰਾ ਆਂਦੇ ਆ ਇਹ ਵਪਾਰੀ ਵੰਡ ਵੁੰਡ ਬੜਾ ਪਾਉਂਦੇ ਆ, ਵੰਡ ਨਾਲ ਵੀਰ ਦੁੱਧ ਨਹੀਂ ਵੱਧਦਾ, ਕਰਤੂਤ ਵਾਲਾ ਡੰਗਰ ਹੋਵੇ ਤੇ ਦੁੱਧ ਵੱਧਦਾ, ਤੇ ਵੰਡਾਂ
ਵੰਡ ਤਾਂ ਭਾਵੇਂ ਬੋਰੀਆਂ
ਵੰਡ
ਵਾਲਾ ਕੋਈ ਨਹੀਂ ਦੁੱਧ ਵੱਧਦਾ।
ਖੋਲਦੇ ਮੂਹਰੇ
3 ਕਿਲੋ ਤੋਂ ਚੌਥਾ ਕਿਲੋ ਮਿਣ ਕੇ ਪਾ ਦੇ, ਭਾਊ ਖਾਂਦਾ ਹੀ ਨਹੀਂ, ਦੂਜੇ ਡੰਗ ਪੱਠੇ ਹੀ ਛੱਡ ਜਾਂਦਾ ਵਾ, ਛੱਡ ਜਾਂਦਾ ਵਾ।
ਛੱਡ ਜਾਂਦਾ, ਛੱਡ
ਇਸ ਤਰ੍ਹਾਂ ਦੇ ਫਿਰ ਆਪਣੀ ਵੀਡੀਓ 18-18 ਲੀਟਰ ਵਾਲੀਆਂ ਹਰ ਵੀਡੀਓ 'ਚ ਹੀ ਹੋਇਆ ਕਰਨ ਤੇ
ਹੋਇਆ ਕਰਨਾ ਜੇ ਵੰਡ ਨਾ ਦਿੰਦੀਆਂ ਹੁਣ।
ਤੇ ਹਾਂ ਹੀ ਗੱਲਾਂ ਬਾਤਾਂ ਐਰਕਾ ਦਿਲੋਂ ਮਲਾਂਦੇ ਹੁੰਦੇ ਆ, ਕੋਈ 1000 2000 ਹੀ ਲੱਭਣ ਡਿਆ ਇਹ ਚੋਂ ਤੇ ਆਪਾਂ 15 ਕਢਾਇਆ ਨਾ ਸਗੋਂ।
ਓਕੇ,
ਇਹਦੇ ਬੜੀ ਝੋਟੀ ਵੇਚਦੀ।
ਚਲੋ ਕੱਟਾ ਕੁੱਟਾ ਗਿਆ ਕਰਕੇ, ਕੱਟਾ ਘਰੇ ਕਿਹੜਾ ਕਿਸੇ ਨੇ ਪਾਲਣਾ ਹੁੰਦਾ ਵਾ, ਪਰ ਜਦੋਂ ਸੰਸ ਹੋਵੇ ਫਿਰ ਗੱਡੀ ਰੋਡ ਤੇ ਨਹੀਂ ਚੜਦੀ, ਕਿਉਂ ਗਾੜੀ ਡੀਟੀਓ ਪੈਂਦਾ ਵਾ, ਪੈਂਦਾ ਨਾ।
ਹਾਂ ਸਿਆਣੀ ਗੱਲ ਪੈਂਦਾ, ਕਾਗਜ਼ ਪੱਤਰ ਤਾਂ ਪੂਰੇ ਚਾਹੀਦੇ ਆ।
ਇਹ ਨਹੀਂ ਸਹੀ ਗੱਲ ਏ, ਫੇਰ ਕੱਚੇ ਪੱਕੇ ਰਾਹ ਕਰਕੇ ਫੇਰ ਲੰਘਾਉਣਾ ਪੈਂਦਾ ਟੂਲ ਟੈਕਸ ਤੋਂ, ਇਹਦੀ ਉਹ ਗੱਲ ਆ।
ਹਾਂ ਵਾਕਿਆ ਵਾਕਿਆ।
ਇਹ ਕੱਚਾ ਪੱਕਾ ਰਾਹ ਜੇ ਹੁਣ।
ਆਈਏ ਫਤਿਹ ਹਨਾ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਤੁਹਾਨੂੰ ਮਿਲਾਤਾ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਨੂੰ। ਚਾਰ ਐਨੀਮਲ
ਬਾਕੀ ਕੁਲਦੀਪ ਸਿੰਘ ਦਿਨ 15ਵਾਂ, ਐਦੋਂ ਸਸਤਾ ਮਾਲ ਲੱਭਣਾ ਹੀ ਨਹੀਂ ਕਿਤੇ ਵੀਰ ਮੇਰਾ। ਦਿਨ ਇਹੋ ਹੀ 5-7 ਜਿਹੜੇ
ਮਾਲ ਨਹੀਂ ਬਾਹਰ ਹੈਗਾ।
ਹੈ ਨਹੀਂ, ਹੈ ਨਹੀਂ, ਹੈ ਨਹੀਂ,
ਇਹੋ 5-7 ਦਿਨ ਹੀ ਆ, ਬਹਾਨਾ ਜਿਹਾ ਸਾਉਣ ਭਾਦੋਂ, ਸਾਉਣ ਭਾਦੋਂ ਮਲ ਫੇਰ ਮੁੜ ਕੇ ਹੋਰ 20 ਦਿਨਾਂ ਨੂੰ ਪਹੂ 10-15 ਹਜ਼ਾਰ ਮਹਿੰਗਾ ਮਿਲਣਾ।
ਮਹਿੰਗਾ ਮਿਲਣਾ, ਜਿਹਨੇ ਲੈ ਲਿਆ ਲੈ ਲਿਆ।
ਹਾਂ, ਜਿਹਨੇ ਹੁਣ ਲੈ ਲਿਆ ਲੈ ਲਿਆ, ਜਿਸ ਤਰ੍ਹਾਂ ਪੂੜੇ ਖਾਣ ਵਾਲੀ ਗੱਲ ਆ, ਸਾਉਣ ਭਾਦੋਂ ਚ ਖਾ ਲੇ ਖਾ ਲੇ, ਮੁੜ ਕੇ ਮੁਸ਼ਕਲ ਆ।
ਹੁਣ ਵੀ ਸੰਧੂ ਸਾਹਿਬ ਗੱਲ ਪਤਾ ਕੀ ਆ, ਮੈਂ ਗੱਲ ਡੱਕਦਾ ਕਈ ਹੁਣ ਚਲੋ ਆਪਣੇ ਸੱਜਣ ਮਿੱਤਰ ਆ, ਕਹੀ ਜਾਂਦੇ 20 20 25 25 ਟੁੱਟ ਗਿਆ ਵਾ, ਪਰ 15 15 ਦਿਨ ਮੱਝਾਂ ਖੜਦੇ ਆ, ਰੇਟ ਵੀ ਇੱਕ ਇੱਕ 25 25 ਪਾਉਣ ਡਿਆ ਆ।
ਜਿਹੜਾ ਚੰਗਾ ਪਹੂ ਪੈਸਾ ਨਾ ਮਿਲਣਾ ਵਾ ਤੇ।
ਵਾਕਿਆ ਵਾਕਿਆ।